ਬਿਲਾਵਲ ਮਹੱਲਾ ਚੌਥਾ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੇ ਜਾਣੈ ਕੋ ਪੀਰ ਪਰਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀ ਦੇ ਮਾਲਕ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਬਾਣੀ ਕੇ ਬੋਹਿਥ, ਕਲਯੁਗੀ ਜੀਵਾਂ ਦੇ ਉਧਾਰ ਕਰਤਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸੰਧ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜੋ ਅੱਜ ਮਿਹਰਾਮਤ ਕੀਤੀ ਹੈ, ਅੰਮ੍ਰਿਤ ਵੇਲੇ ਸਾਨੂੰ ਫੁਰਮਾਨ ਬਖਸ਼ਿਸ਼ ਕੀਤਾ ਹੈ। ਕੁਝ ਕੁ ਸਮਾਂ ਆਪਾਂ ਫੁਰਮਾਨ ਦੀ ਵਿਚਾਰ ਕਰਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜੋ ਅੱਜ ਦਾ ਫੁਰਮਾਨ ਬਖਸ਼ਿਸ਼ ਕੀਤਾ ਹੈ, 835 ਤੇ 36 ਅੰਗ ਤੇ ਸੁਭਾਏਮਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵਿਚਾਰ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਸਾਰੇ ਜਾਣੇ ਰਲ ਕਰਕੇ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਬਿਲਾਵਲ ਮਹੱਲਾ ਚੌਥਾ। ਬਿਲਾਵਲ ਰਾਗ ਦੇ ਅੰਦਰ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਆਂ ਨੇ ਫੁਰਮਾਨ ਬਖਸ਼ਿਸ਼ ਕੀਤਾ ਹੈ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜੀਵ ਇਸਤਰੀ ਦੇ, ਜਿਹੜਾ ਜਗਿਆਸੂ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ, ਉਹਦੇ ਅੰਦਰ ਦੀ ਹਾਲਤ ਬਿਆਨ ਕੀਤੀ ਹੈ ਕਿ ਗੁਰੂ ਦਾ ਸ਼ਬਦ ਸੁਣ ਕਰਕੇ, ਗੁਰੂ ਦੀ ਗੁਰਬਾਣੀ, ਗੁਰੂ ਦਾ ਬਚਨ ਜਿਸ ਜੀਵ ਇਸਤਰੀ ਨੇ ਸੁਣਿਆ ਹੈ, ਗੁਰੂ ਦੇ ਬਚਨਾਂ ਨੂੰ ਸੁਣ ਕਰਕੇ ਉਹਦੇ ਅੰਦਰ ਪਿਆਸ ਉੱਠੀ ਹੈ ਪਰਮਾਤਮਾ ਨੂੰ ਮਿਲਣ ਦੀ। ਗੁਰੂ ਦੇ ਬਚਨਾਂ ਦਾ ਤੀਰ ਜੀਵ ਇਸਤਰੀ ਦੇ ਮਨ ਨੂੰ ਲੱਗਾ ਹੈ ਤੇ ਉਹ ਗੁਰੂ ਦੇ ਬਚਨਾਂ ਦਾ ਤੀਰ ਜੀਵ ਇਸਤਰੀ ਦੇ ਹਿਰਦੇ ਦੇ ਵਿੱਚ ਵੱਜਾ ਹੈ ਤੇ ਹਿਰਦਾ ਵਿੰਨ੍ਹਿਆ ਗਿਆ ਹੈ। ਤੇ ਉਹ ਸਤਿਗੁਰਾਂ ਦੇ ਬਚਨਾਂ ਦੀ ਕਿਰਪਾ ਹੋਈ ਹੈ ਕਿ ਉਸ ਜੀਵ ਇਸਤਰੀ ਨੂੰ ਪਰਮਾਤਮਾ ਦੇ ਮਿਲਣ ਦੀ ਪਿਆਸ ਜਿਹੜੀ ਹੈ ਉਹ ਉੱਠੀ ਹੈ, ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੋਈ ਹੈ। ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕੇ ਜਾਣੈ ਕੋ ਪੀਰ ਪਰਈਆ। ਤੇ ਜਿਸ ਮਨੁੱਖ ਦੇ ਅੰਦਰ ਪਰਮਾਤਮਾ ਦੇ ਮਿਲਣ ਦੀ ਤਾਂਘ ਪੈਦਾ ਹੁੰਦੀ, ਉਹਦੇ ਜਿਹੜੇ ਮਨ ਦੀ ਹਾਲਾਤ ਹੈ, ਉਸ ਜੀਵ ਇਸਤਰੀ ਦੇ, ਮਨੁੱਖ ਦੇ ਅੰਦਰ ਜਿਹੜਾ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਏ, ਉਹਦੇ ਮਨ ਦੀ ਜਿਹੜੀ ਬਿਰਥਾ ਏ, ਹਾਲਾਤ ਆ, ਉਹਦਾ ਮਨ ਹੀ ਜਾਣਦਾ ਏ। ਕਿਉਂਕਿ ਦੂਸਰੇ ਦੇ ਮਨ ਦੀ ਬਿਰਥਾ ਜਿਹੜੀ ਪੀੜ ਆ, ਹੋਰ ਕੋਈ ਜਾਣ ਨਹੀਂ ਸਕਦਾ। ਅਵਰ ਕੇ ਜਾਣੈ ਕੋ ਪੀਰ ਪਰਈਆ। ਕਿ ਜਿਹੜੇ ਮਨੁੱਖ ਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਜੀਵ ਇਸਤਰੀ ਨੂੰ ਤਾਂਘ ਲੱਗੀ ਹੈ, ਉਹੀ ਮਨੁੱਖ ਜਾਣਦਾ ਹੈ ਕਿ ਪਰਮਾਤਮਾ ਨੂੰ ਮਿਲਣ ਦੀ ਕਿੰਨੀ ਕੁ ਤੜਫ ਉਹਦੇ ਅੰਦਰ ਹੈ। ਦੂਜਾ ਕੋਈ ਵੀ ਮਨੁੱਖ ਕਿਸੇ ਦੇ ਮਨ ਦੀ ਪੀੜ ਨੂੰ ਬੁੱਝ ਨਹੀਂ ਸਕਦਾ। ਰਾਮ ਗੁਰ ਮੋਹਨ ਮੋਹਿ ਮਨ ਲਈਆ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਰਾਮ ਹੈ, ਗੁਰੂ ਮੋਹਨ ਨੇ ਕਿਰਪਾ ਕਰ ਦਿੱਤੀ ਹੈ ਕਿ ਸਾਡਾ ਜਿਹੜਾ ਮਨ ਹੈ ਇਸ ਜੀਵ ਇਸਤਰੀ ਦਾ, ਉਹ ਪਰਮਾਤਮਾ ਦੇ ਮਨ ਦੇ ਪਿਆਰ ਦੇ ਵਿੱਚ ਮੋਹਿਆ ਗਿਆ ਹੈ, ਪਰਮਾਤਮਾ ਦੇ ਵੱਸ ਵਿੱਚ ਹੋ ਗਿਆ ਹੈ। ਹਉ ਆਕਲ ਬਿਕਲ ਭਈ ਗੁਰ ਦੇਖੈ, ਹਉ ਲੋਟ ਪੋਟ ਹੋਏ ਪਈਆ। ਜਿਹੜੀ ਜੀਵ ਇਸਤਰੀ ਦਾ ਮਨ ਸਤਿਗੁਰਾਂ ਨੇ ਮੋਹ ਲਿਆ ਏ, ਪਰਮਾਤਮਾ ਨੂੰ ਮਿਲਣ ਦੀ ਤਾਂਘ ਜਿਸ ਮਨੁੱਖ ਦੇ ਲੱਗੀ ਹੋਈ ਹੈ, ਉਹਦਾ ਜਿਹੜਾ ਮਨ ਹੈ, ਉਹਦੀ ਜਿਹੜੀ ਬਿਰਥਾ ਏ, ਉਹ ਆਕਲ ਬਿਲਕ ਹੋ ਜਾਂਦਾ ਹੈ ਕਿ ਉਹ ਆਪਣੀ ਚਤੁਰਾਈ ਤੇ ਸਿਆਣਪ ਨੂੰ ਛੱਡ ਦਿੰਦਾ ਹੈ। ਉਹ ਜੀਵ ਇਸਤਰੀ ਆਪਣੀਆਂ ਚਤੁਰਾਈਆਂ ਤੇ ਸਿਆਣਪਾਂ ਪਰਮਾਤਮਾ ਦੇ ਅੱਗੇ ਅਰਪਣ ਕਰ ਦਿੰਦੀ ਹੈ। ਪਰਮਾਤਮਾ ਨੂੰ ਵੇਖ ਕਰਕੇ ਹੀ ਉਹਦਾ ਜਿਹੜਾ ਮਨ ਆ, ਉਹ ਲੋਟ ਪੋਟ ਹੋ ਗਿਆ ਹੈ, ਪਰਮਾਤਮਾ ਦੇ ਵੱਸ ਵਿੱਚ ਹੋ ਗਿਆ ਹੈ ਕਿ ਉਹਦੇ ਵੱਸ ਵਿੱਚ ਕੁਝ ਵੀ ਨਹੀਂ ਰਿਹਾ। ਰਹਾਉ, ਇਹ ਰਹਾਉ ਦਾ ਬੰਦ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਹਉ ਨਿਰਖਤ ਫਿਰਉ ਸਭ ਦੇਸ ਦਿਸੰਤਰ, ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ।
ਪਰਮਾਤਮਾ ਨੂੰ ਵੇਖਣ ਦੇ ਕਾਰਨ ਉਹ ਜੀਵ ਇਸਤਰੀ ਚਾਰੇ ਹੀ ਦਿਸ਼ਾਵਾਂ ਦੇ ਵਿੱਚ ਪਰਮਾਤਮਾ ਨੂੰ ਲੱਭਦੀ ਫਿਰਦੀ ਹੈ, ਢੂੰਡਦੀ ਫਿਰਦੀ ਹੈ। ਉਸ ਜੀਵ ਇਸਤਰੀ ਦੇ ਅੰਦਰ ਪਰਮਾਤਮਾ ਨੂੰ ਮਿਲਣ ਦਾ ਬਹੁਤ ਹੀ ਚਾਅ ਤੇ ਉਮਾਂਗ ਪੈਦਾ ਹੋ ਗਿਆ ਹੈ। ਮਨ ਤਨ ਕਾਟ ਦਿਓ ਗੁਰ ਆਗੈ, ਜਿਨ ਹਰ ਪ੍ਰਭ ਮਾਰਗ ਪੰਥ ਬਤਈਆ। ਫਿਰ ਉਹ ਜੀਵ ਇਸਤਰੀ ਮਨੁੱਖ ਇਹ ਗੱਲ ਕਹਿੰਦਾ ਹੈ ਕਿ ਮੈਂ ਆਪਣੇ ਗੁਰੂ ਦੇ ਅੱਗੇ ਆਪਣਾ ਮਨ ਤੇ ਤਨ ਜਿਹੜਾ ਇਹਨੂੰ ਕੱਟ ਕਰਕੇ ਰੱਖ ਦੇਵਾਂਗਾ। ਉਸ ਪਰਮਾਤਮਾ ਦੇ ਅੱਗੇ ਮੈਂ ਭੇਟਾ ਦੇ ਤੌਰ ਤੇ ਇਸ ਸਰੀਰ ਨੂੰ ਮਨ ਤੇ ਤਨ ਦੀ ਭੇਟਾ ਦੇ ਦੇਵਾਂਗਾ, ਜਿਹੜੇ ਗੁਰੂ ਨੇ ਮੈਨੂੰ ਉਸ ਪਰਮਾਤਮਾ ਦੇ ਰਸਤੇ ਦੇ ਉੱਤੇ ਚੱਲਣ ਦੀ ਜਾਚ ਸਿਖਾਈ ਹੈ, ਜਿਹੜੇ ਗੁਰੂ ਨੇ ਸਾਨੂੰ ਉਸ ਪਰਮਾਤਮਾ ਦੇ ਦਰ ਘਰ ਦਾ ਮਾਰਗ ਰਸਤਾ ਦਿਖਾਇਆ ਹੈ, ਅਸੀਂ ਉਸ ਗੁਰੂ ਦੇ ਅੱਗੇ ਆਪਣਾ ਮਨ ਤੇ ਤਨ ਜਿਹੜਾ ਉਹ ਕੱਟ ਕਰਕੇ ਰੱਖ ਦੇਵਾਂਗੇ। ਕੋਈ ਆਨ ਸੰਦੇਸਾ ਦੇ ਪ੍ਰਭ ਕੇਰਾ, ਰਿਦ ਅੰਤਰ ਮਨ ਤਨ ਮੀਠ ਲਗਈਆ। ਜੇ ਕੋਈ ਸਖੀ ਸਹੇਲੀ ਮੈਨੂੰ ਉਸ ਪਰਮਾਤਮਾ ਦੇ ਮਿਲਣ ਦਾ ਸੁਨੇਹਾ ਦੇ ਦੇਵੇ ਕਿ ਪਰਮਾਤਮਾ ਵੱਲੋਂ ਆਇਆ ਕੋਈ ਸੱਦਾ ਮੈਨੂੰ ਦੇ ਦੇਵੇ, ਮੇਰੇ ਮਨ ਤੇ ਤਨ ਦੇ ਅੰਦਰ ਉਹ ਜਿਹੜਾ ਮਨੁੱਖ ਹੈ, ਜੀਵ ਇਸਤਰੀ ਆ, ਬੜੀ ਮਿੱਠੀ ਲੱਗਦੀ ਹੈ, ਚੰਗਾ ਤੇ ਪਿਆਰਾ ਮਨੁੱਖ ਲੱਗਦਾ ਹੈ ਜਿਹੜਾ ਪਰਮਾਤਮਾ ਦਾ ਸੁਨੇਹਾ ਮੇਰੇ ਤੱਕ ਪਹੁੰਚਾਵੇ। ਮਸਤਕ ਕਾਟ ਦਿਓ ਚਰਨਾ ਤਲ, ਜੋ ਹਰ ਪ੍ਰਭ ਮੇਲੇ ਮੇਲ ਮਿਲਈਆ। ਇੱਕ ਜੀਵ ਇਸਤਰੀ ਦੇ ਅੰਦਰ ਦੀ ਇਹ ਬਿਰਹਾ ਹੈ ਕਿ ਜੇ ਮੈਨੂੰ ਕੋਈ ਪਰਮਾਤਮਾ ਦੇ ਨਾਲ ਮਿਲਾ ਦੇਵੇ, ਮੈਂ ਆਪਣਾ ਮਸਤਕ ਸਿਰ ਜਿਹੜਾ ਉਹਨੂੰ ਕੱਟ ਕਰਕੇ ਉਹਦੇ ਚਰਨਾਂ ਤਲੇ, ਉਹਦੇ ਪੈਰਾਂ ਦੇ ਹੇਠਾਂ ਰੱਖ ਦੇਵਾਂਗੀ, ਜਿਹੜਾ ਪ੍ਰਭ ਮੈਨੂੰ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਨੁੱਖ ਮਿਲਾਉਣਾ ਕਰੇਗਾ। ਚੱਲ ਚੱਲ ਸਖੀ ਹਮ ਪ੍ਰਭ ਪ੍ਰਬੁੱਧ ਹੈ, ਗੁਣ ਕਾਮਣ ਹਾਰ ਹਰ ਪ੍ਰਭ ਲਹੀਆ। ਕਿ ਹੇ ਸਖੀ ਤੂੰ ਚੱਲ, ਇੱਕ ਜੀਵ ਇਸਤਰੀ ਦੂਜੀ ਆਪਣੀ ਸਖੀ ਸਹੇਲੀ ਨੂੰ ਇਹ ਗੱਲ ਕਹਿ ਰਹੀ ਹੈ ਕਿ ਤੂੰ ਚੱਲ ਤੁਰ, ਹੇ ਸਖੀ ਤੂੰ ਚੱਲ ਤੁਰ, ਉਸ ਪਰਮਾਤਮਾ ਨੂੰ ਆਪਣੇ ਜਿਹੜੇ ਆਤਮਿਕ ਗੁਣ ਆ, ਸ਼ੁਭ ਗੁਣ ਆ ਇਸ ਜੀਵ ਇਸਤਰੀ ਦੇ, ਇਸ ਮਨੁੱਖ ਦੇ, ਪਰਮਾਤਮਾ ਨੂੰ ਮੋਹਣ ਵਾਲੇ। ਕਾਮਣ ਉਹਦਾ ਅਰਥ ਹੁੰਦਾ ਹੈ ਕਿ ਟੂਣਾ ਕਰਨਾ, ਕਿ ਆਪਣੇ ਅੰਦਰ ਜਿਹੜੇ ਪਰਮਾਤਮਾ ਦੇ ਰਿਝਾਉਣ ਵਾਲੇ ਗੁਣ ਆ, ਪਰਮਾਤਮਾ ਨੂੰ ਵਸ ਕਰਨ ਵਾਲੇ ਗੁਣ ਆ, ਉਹਨਾਂ ਗੁਣਾਂ ਦੇ ਨਾਲ ਪਰਮਾਤਮਾ ਨੂੰ ਟੂਣਾ ਕਰਕੇ, ਸੋਹਣੇ ਸ਼ਬਦ ਗਾ ਕਰਕੇ ਉਸ ਪਰਮਾਤਮਾ ਨੂੰ ਵਸ ਕਰ ਲਈਏ। ਭਗਤ ਵਛਲ ਊਆ ਕੋ ਨਾਮ ਕਹੀਅਤ ਹੈ, ਸਰਨ ਪ੍ਰਭੂ ਤਿਸ ਪਾਛੈ ਪਈਆ। ਕਿ ਉਹ ਪਰਮਾਤਮਾ ਭਗਤ ਵਛਲ ਹੈ, ਪਰਮਾਤਮਾ ਭਗਤਾਂ ਨੂੰ ਪਿਆਰ ਕਰਨ ਵਾਲਾ ਏ, ਭਗਤੀ ਨੂੰ ਪਿਆਰ ਕਰਨ ਵਾਲਾ ਏ। ਉਹਦਾ ਇਹ ਨਾਮ ਹੈ ਕਿ ਉਹ ਪਰਮਾਤਮਾ ਭਗਤ ਵਛਲ ਆ, ਉਹਨੂੰ ਭਗਤ ਵਛਲ ਕਹਿੰਦੇ ਹਨ। ਜਿਹੜਾ ਪਰਮਾਤਮਾ ਭਗਤੀ ਦੇ ਨਾਲ ਪਿਆਰ ਕਰਦਾ ਏ। ਸਰਨ ਪ੍ਰਭੂ ਤਿਸ ਪਾਛੈ ਪਈਏ, ਕਿ ਆਪਾਂ ਵੀ ਉਸ ਗੁਰੂ ਦੀ ਸ਼ਰਨ ਵਿੱਚ, ਪ੍ਰਭੂ ਦੀ ਸ਼ਰਨ ਵਿੱਚ ਪੈਣਾ ਕਰੀਏ। ਖਿਮਾ ਸਿੰਗਾਰ ਕਰੇ ਪ੍ਰਭ ਖੁਸ਼ੀਆ, ਮਨ ਦੀਪਕ ਗੁਰ ਬਲਈਆ। ਖਿਮਾ ਸਿੰਗਾਰ ਕਰੇ ਪ੍ਰਭ ਖੁਸ਼ੀਆ। ਤੇ ਜਿਹੜੀ ਜੀਵ ਇਸਤਰੀ ਆਪਣੇ ਅੰਦਰ ਖਿਮਾ ਧਾਰਨ ਕਰਦੀ ਕਿ ਆਪਣੀ ਗਲਤੀ ਨੂੰ ਮਨੁੱਖ ਗਲਤੀ ਕਰਕੇ ਮੰਨਦਾ ਹੈ, ਪਰਮਾਤਮਾ ਦੇ ਅੱਗੇ ਹੱਥ ਜੋੜ ਕਰਕੇ ਤੇ ਪਰਮਾਤਮਾ ਕੋਲੋਂ ਆਪਣੀਆਂ ਕੀਤੀਆਂ ਹੋਈਆਂ ਭੁੱਲਾਂ ਦੀ ਖਿਮਾ ਮੰਗਦਾ ਹੈ। ਜਿਹੜੀ ਜੀਵ ਇਸਤਰੀ ਨੇ ਆਪਣੇ ਅੰਦਰ, ਹਿਰਦੇ ਦੇ ਅੰਦਰ ਖਿਮਾ ਨੂੰ ਸ਼ਿੰਗਾਰ ਬਣਾ ਲਿਆ ਹੈ। ਇੱਕ ਸ਼ਿੰਗਾਰ ਬਾਹਰੀ ਹੁੰਦਾ ਹੈ ਜਿਹੜਾ ਸਰੀਰ ਤੇ ਸਜਾਇਆ ਜਾਂਦਾ ਹੈ, ਇੱਕ ਸ਼ਿੰਗਾਰ ਖਿਮਾ ਦਾ ਹੈ ਕਿ ਜਿਹੜਾ ਪਰਮਾਤਮਾ ਨੂੰ ਰਝਾਉਣ ਵਾਸਤੇ ਮਨੁੱਖ ਹਿਰਦੇ ਤੋਂ ਕਰਦਾ ਹੈ। ਪਰਮਾਤਮਾ ਦੇ ਅੱਗੇ ਆਪਣੀਆਂ ਗਲਤੀਆਂ ਮੰਨਦਾ ਹੈ, ਪਰਮਾਤਮਾ ਤੋਂ ਖਿਮਾ ਦਾ ਜਾਚਕ ਹੁੰਦਾ ਹੈ। ਜਿਸ ਜੀਵ ਇਸਤਰੀ ਨੇ ਆਪਣੇ ਹਿਰਦੇ ਨੂੰ ਖਿਮਾ ਦਾ ਸ਼ਿੰਗਾਰ ਬਣਾ ਲਿਆ ਹੈ, ਪਰਮਾਤਮਾ ਦਾ ਗਿਆਨ ਲੈ ਕਰਕੇ ਆਪਣੇ ਮਨ ਦੇ ਦੀਪਕ ਨੂੰ, ਦੀਵੇ ਨੂੰ ਬਾਲ ਲਿਆ ਏ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਹਮ ਤਿਸ ਆਗੈ ਜੀਉ ਕੱਢ ਕੱਢ ਪਈਆ। ਫਿਰ ਉਹਨਾਂ ਜੀਵ ਇਸਤਰੀਆਂ ਦੀ ਸਤਿਗੁਰੂ ਜੀ ਸੇਜਾ ਤੇ ਆਨ ਕਰਕੇ ਤੇ ਰਸ ਭੋਗਦਾ ਏ। ਪਰਮਾਤਮਾ ਉਹਨਾਂ ਦੇ ਨਾਲ ਮਿਲਾਪ ਕਰਦਾ ਏ। ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਮੈਂ ਆਪਣਾ ਇਹ ਸਰੀਰ ਕੱਟ ਕੱਟ ਕਰਕੇ, ਨਿੱਕੇ ਨਿੱਕੇ ਟੁਕੜੇ ਕਰਕੇ, ਉਹ ਜੀਵ ਇਸਤਰੀ ਇਹ ਕਹਿੰਦੀ ਹੈ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਰਝਾਉਣ ਵਾਸਤੇ ਸ਼ਿੰਗਾਰ ਕੀਤਾ ਹੈ, ਗੁਰੂ ਦਾ ਗਿਆਨ ਲੈ ਕਰਕੇ ਆਪਣੇ ਮਨ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਦੀਵਾ ਬਾਲਿਆ ਏ, ਉਹਨਾਂ ਦੀ ਸੇਜਾ ਤੇ ਉਹਨਾਂ ਦੇ ਨਾਲ ਆਪ ਪ੍ਰਭੂ ਪ੍ਰਤੀ ਆਨ ਕਰਕੇ ਰਸ ਭੋਗਦਾ ਏ। ਤੇ ਉਸ ਪਰਮਾਤਮਾ ਦੇ ਅੱਗੇ ਇਹ ਜੀਵ ਇਸਤਰੀ ਆਪਣੇ ਸਰੀਰ ਨੂੰ ਕੱਟ ਕੱਟ ਕੇ ਉਸ ਪਰਮਾਤਮਾ ਦੇ ਅੱਗੇ ਅਰਪਣ ਕਰ ਦਿੰਦੀ ਹੈ। ਹਰ ਹਰ ਹਾਰ ਕੰਠ ਹੈ ਬਣਿਆ, ਮਨ ਮੋਤੀ ਚੂਰ ਵੱਡ ਗਹਿਨ ਗਨਈਆ। ਫਿਰ ਉਹਨਾਂ ਜੀਵ ਇਸਤਰੀਆਂ ਦੇ ਅੰਦਰ ਪਰਮਾਤਮਾ ਦਾ ਨਾਮ ਲੈਣ ਵਾਲੇ ਮਨੁੱਖਾਂ ਦੇ ਸਰੀਰ ਜਿਹੜਾ ਗਲੇ ਦਾ ਹਾਰ ਆ, ਉਹ ਪਰਮਾਤਮਾ ਦਾ ਨਾਮ ਜਿਹੜੇ ਸਵਾਸ ਸਵਾਸ ਜਪਦੇ ਹਨ, ਉਹਨਾਂ ਦੇ ਗਲੇ ਦਾ ਹਾਰ ਪਰਮਾਤਮਾ ਦਾ ਨਾਮ ਬਣ ਜਾਂਦਾ ਹੈ।
ਮੋਤੀ ਚੂਰ ਕਿ ਉਹ ਗਹਿਣਾ ਜਿਹੜਾ ਸਿਰ ਦੇ ਵਿੱਚ ਸਜਾਇਆ ਜਾਂਦਾ ਹੈ, ਸਾਰਿਆਂ ਨਾਲੋਂ ਵੱਡਾ ਗਹਿਣਾ ਉਹਨਾਂ ਵਾਸਤੇ ਪਰਮਾਤਮਾ ਦਾ ਨਾਮ ਹੈ। ਹਰ ਹਰ ਸ਼ਰਧਾ ਸੇਜ ਵਿਛਾਈ, ਪ੍ਰਭ ਛੋਡ ਨਾ ਸਕੈ ਬਹੁਤ ਮਨ ਭਈਆ। ਫਿਰ ਉਸ ਜੀਵ ਇਸਤਰੀ ਦੇ ਅੰਦਰ ਇਹ ਵਿਸ਼ਵਾਸ ਤੇ ਭਰੋਸਾ ਆ ਜਾਂਦਾ ਹੈ, ਉਹਨੇ ਸ਼ਰਧਾ ਦੀ ਸੇਜ ਵਿਛਾਈ। ਜਿਹੜਾ ਧਰਮ ਦੇ ਉੱਤੇ ਮਨੁੱਖ ਨੇ ਚੱਲਣਾ ਹੈ, ਇਹ ਸ਼ਰਧਾ ਦਾ ਮਾਰਗ ਹੈ। ਅੱਜ ਕੱਲ੍ਹ ਸ਼ਰਧਾ ਸਾਡੀ ਘਟ ਗਈ, ਕਿੰਤੂ ਜ਼ਿਆਦਾ ਹੋ ਗਿਆ ਹੈ। ਜੇ ਮਨੁੱਖ ਗੁਰੂ ਨਾਲ ਜੁੜਨਾ ਚਾਹੁੰਦਾ, ਪਰਮਾਤਮਾ ਨਾਲ ਜੁੜੇਗਾ, ਇਹਨੂੰ ਸਭ ਤੋਂ ਪਹਿਲਾਂ ਗੁਰੂ ਤੇ ਭਰੋਸਾ, ਵਿਸ਼ਵਾਸ ਤੇ ਸ਼ਰਧਾ ਰੱਖਣੀ ਪਵੇਗੀ। ਜਿਸ ਜੀਵ ਇਸਤਰੀ ਨੇ ਆਪਣੇ ਹਿਰਦੇ ਦੇ ਵਿੱਚ ਆਪਣੇ ਹਿਰਦੇ ਦੀ ਸੇਜ, ਸ਼ਰਧਾ ਦੀ ਸੇਜ ਪਰਮਾਤਮਾ ਦੇ ਅੱਗੇ ਵਿਛਾਈ ਹੈ, ਉਹਨੂੰ ਇਹ ਭਰੋਸਾ ਹੈ ਕਿ ਪਰਮਾਤਮਾ ਕਦੇ ਮੈਨੂੰ ਛੱਡ ਕੇ ਨਹੀਂ ਜਾਵੇਗਾ। ਪ੍ਰਭ ਛੋਡ ਨਾ ਸਕੈ ਬਹੁਤ ਮਨ ਭਈਆ। ਪਰਮਾਤਮਾ ਮੈਨੂੰ ਬੜਾ ਪਿਆਰਾ ਲੱਗਦਾ ਹੈ, ਪਰਮਾਤਮਾ ਮੈਨੂੰ ਬੜਾ ਪਿਆਰ ਕਰਦਾ ਹੈ। ਮੈਂ ਉਸ ਪਰਮਾਤਮਾ ਦੇ ਅੱਗੇ ਹਿਰਦੇ ਦੀ ਸੇਜ ਵਿਛਾਈ, ਉਹ ਪਰਮਾਤਮਾ ਕਦੇ ਵੀ ਮੈਨੂੰ ਛੱਡ ਕੇ ਨਹੀਂ ਜਾਵੇਗਾ। ਕਹੈ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸਿੰਗਾਰ ਫੋਕਟ ਫੋਕਟਈਆ। ਕਹੈ ਪ੍ਰਭ ਅਵਰ, ਕਿ ਪਰਮਾਤਮਾ ਕੁਝ ਹੋਰ ਕਵੇ। ਪਰਮਾਤਮਾ ਪਤੀ ਜੇ ਜੀਵ ਇਸਤਰੀ ਨੂੰ ਸਾਨੂੰ ਸਮਝਾਉਣ ਵਾਸਤੇ ਸਤਿਗੁਰੂ ਜੀ ਕੁਝ ਹੋਰ ਕਹਿਣ, ਕਹੇ ਪ੍ਰਭ ਅਵਰ ਅਵਰ ਕਿਛ ਕੀਜੈ, ਅਸੀਂ ਕੁਝ ਹੋਰ ਮੰਗੀਏ ਕਿ ਸਤਿਗੁਰਾਂ ਨੇ ਸਾਨੂੰ ਰਹਿਤ ਬਹਿਤ ਹੋਰ ਦਿੱਤੀ ਹੈ, ਗੁਰਬਾਣੀ ਤੇ ਚੱਲਣ ਦੀ ਜਾਚ ਸਿਖਾਈ ਹੈ। ਸਤਿਗੁਰੂ ਸਾਨੂੰ ਕੁਝ ਹੋਰ ਉਪਦੇਸ਼ ਦੇਣ ਕਿ ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਮਾਰਨਾ। ਤੇ ਸਤਿਗੁਰਾਂ ਦੇ ਬਚਨਾਂ ਨੂੰ ਅਸੀਂ ਪਰਮਾਤਮਾ ਪਤੀ ਨੂੰ ਬਚਨਾਂ ਨੂੰ ਨਾ ਮੰਨੀਏ, ਅਸੀਂ ਹੋਰ ਹੀ ਕੁਝ ਕਰੀਏ। ਕਹੇ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸਿੰਗਾਰ ਫੋਕਟ ਫੋਕਟਈਆ। ਸਤਿਗੁਰੂ ਜੀ ਕਹਿਣ ਲੱਗੇ ਕਿ ਜੇ ਪਰਮਾਤਮਾ ਪਤੀ ਇਸ ਜੀਵ ਇਸਤਰੀ ਨੂੰ ਕੁਝ ਹੋਰ ਕਵੇ ਤੇ ਇਹ ਜੀਵ ਇਸਤਰੀ ਜਗਿਆਸੂ ਜਿਹੜਾ ਹੈ, ਇਹ ਅੱਗੋਂ ਕੁਝ ਹੋਰ ਕਰੇ ਕਿ ਪਰਮਾਤਮਾ ਦੇ ਦੱਸੀ ਗੱਲ ਮੰਨੇ ਨਾ, ਉਹਦੇ ਕਹੇ ਤੇ ਚੱਲੇ ਨਾ, ਤੇ ਇਹਦਾ ਧਰਮ ਦਾ ਕੀਤਾ ਹੋਇਆ ਸ਼ਿੰਗਾਰ ਜਿਹੜਾ ਹੈ, ਇਹਦਾ ਪਹਿਰਾਵਾ ਜਿੰਨੇ ਮਰਜ਼ੀ ਪਹਿਰਾਵੇ, ਹਾਰ ਸ਼ਿੰਗਾਰ ਧਰਮ ਦਾ ਲਿਬਾਸ ਪਾ ਲਵੇ, ਉਹ ਸਾਰਾ ਫੋਕਟ ਆ, ਉਹ ਸਾਰਾ ਹੀ ਇਹਦਾ ਵਿਅਰਥ ਜਾਵੇਗਾ। ਜਿਸ ਤਰ੍ਹਾਂ ਇੱਕ ਪਤਨੀ ਦਾ ਪਤੀ ਉਹਨੂੰ ਕੁਝ ਹੋਰ ਕਵੇ ਕਿ ਉਹਦਾ ਉਹ ਹੁਕਮ ਨਾ ਮੰਨੇ, ਉਹ ਅੱਗੋਂ ਹੋਰ ਗੱਲਾਂ ਕਰੀ ਜਾਵੇ, ਪਰ ਉਹਨੇ ਸ਼ਿੰਗਾਰ ਬੜਾ ਕੀਤਾ ਹੋਵੇ ਪਤੀ ਨੂੰ ਰਜਾਉਣ ਵਾਸਤੇ, ਫਿਰ ਉਹਦਾ ਸ਼ਿੰਗਾਰ ਕਿਸੇ ਕੰਮ ਨਹੀਂ। ਜੇ ਪਤਨੀ ਨੇ ਆਪਣੇ ਪਤੀ ਦੇ ਆਖੇ ਨਹੀਂ ਲੱਗਣਾ, ਉਹ ਕੁਝ ਹੋਰ ਕਹਿੰਦਾ, ਉਹ ਕਿਸੇ ਹੋਰ ਪਾਸੇ ਨੂੰ ਜਾ ਰਹੀ, ਉਹਦੇ ਆਖੇ ਨਹੀਂ ਲੱਗਣਾ ਤੇ ਘਰ ਕਿਸ ਤਰ੍ਹਾਂ ਚੱਲੇਗਾ? ਉਹਦਾ ਸਾਰਾ ਹੀ ਕੀਤਾ ਹੋਇਆ ਸ਼ਿੰਗਾਰ ਵਿਅਰਥ ਜਾਂਦਾ ਹੈ। ਇਸ ਕਰਕੇ ਸਤਿਗੁਰਾਂ ਨੇ ਸਾਨੂੰ ਇਹ ਗੱਲ ਸਮਝਾਈ ਕਿ ਜੋ ਪਰਮਾਤਮਾ ਕਹਿੰਦਾ ਹੈ, ਜੇ ਇਹ ਜੀਵ ਇਸਤਰੀ ਅਸੀਂ ਉਸ ਪਰਮਾਤਮਾ ਦੀ ਗੱਲ ਨਹੀਂ ਮੰਨਦੇ, ਪਰਮਾਤਮਾ ਗੁਰੂ ਸਾਨੂੰ ਕੁਝ ਹੋਰ ਕਹਿੰਦਾ ਹੈ, ਅਸੀਂ ਕੁਝ ਹੋਰ ਕਰਦੇ ਹਾਂ, ਫਿਰ ਧਰਮ ਦਾ ਸ਼ਿੰਗਾਰ ਕੀਤਾ ਹੈ ਇਹਦਾ ਸਾਰਾ ਹੀ ਵਿਅਰਥ ਹੈ। ਕੀਓ ਸ਼ਿੰਗਾਰ ਮਿਲਨ ਕੈ ਤਾਈ, ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ। ਸਤਿਗੁਰੂ ਗੁਰੂ ਰਾਮਦਾਸ ਜੀ ਕਹਿਣ ਲੱਗੇ ਕਿ ਇਸ ਜੀਵ ਨੇ, ਜੀਵ ਇਸਤਰੀ ਨੇ ਜਿਹੜਾ ਸ਼ਿੰਗਾਰ ਕੀਤਾ, ਉਹ ਪਰਮਾਤਮਾ ਨੂੰ ਮਿਲਣ ਵਾਸਤੇ ਕੀਤਾ ਹੈ। ਜਦੋਂ ਕੋਈ ਪਤਨੀ ਹਾਰ ਸ਼ਿੰਗਾਰ ਲਾਉਂਦੀ, ਉਹ ਆਪਣੇ ਪਤੀ ਨੂੰ ਰਜਾਉਣ ਵਾਸਤੇ ਲਾਉਂਦੀ ਹੈ। ਤੇ ਜੇ ਉਹ ਪਤੀ ਨੂੰ ਚੰਗਾ ਨਹੀਂ ਲੱਗਦਾ ਤੇ ਜੀਵ ਇਸਤਰੀ ਦਾ ਸ਼ਿੰਗਾਰ ਕੀਤਾ ਕਿਸੇ ਕੰਮ ਦਾ ਨਹੀਂ ਆ। ਕੀਓ ਸ਼ਿੰਗਾਰ ਮਿਲਨ ਕੈ ਤਾਈ, ਪ੍ਰਭ ਲਿਓ ਸੁਹਾਗਣ ਥੂਕ ਮੁਖ ਪਈਆ। ਕਿ ਇਸ ਜੀਵ ਨੇ ਧਰਮ ਦਾ ਲਿਬਾਸ ਪਾਇਆ ਹੈ, ਬੜੇ ਹਾਰ ਸ਼ਿੰਗਾਰ ਲਗਾਏ ਆ, ਬਾਹਰੀ ਭੇਖ ਬਣਾਇਆ ਹੈ ਪਰਮਾਤਮਾ ਨੂੰ ਮਿਲਣ ਵਾਸਤੇ, ਪਰ ਉਸ ਪਰਮਾਤਮਾ ਨੂੰ ਇਹ ਪਸੰਦ ਸੁਹਾਗਣ ਜੀਵ ਇਸਤਰੀ ਨਹੀਂ ਆਈ, ਉਹਨੇ ਆਪਣੀ ਸੁਹਾਗਣ ਹੋਰ ਕਿਸੇ ਨੂੰ ਬਣਾ ਲਿਆ ਏ। ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਇਹਦੇ ਮੂੰਹ ਉੱਤੇ ਜਿਹੜਾ ਥੂਕ ਆ, ਇਹਨੂੰ ਲਾਹਨਤ ਹੀ ਪਵੇਗੀ। ਹਮ ਚੇਰੀ ਤੂੰ ਅਗਮ ਗੁਸਾਈ, ਕਿਆ ਹਮ ਕਰੇ ਤੇਰੇ ਵਸ ਪਈਆ। ਹੇ ਅਕਾਲ ਪੁਰਖ ਵਾਹਿਗੁਰੂ, ਐ ਜੀਵ ਇਸਤਰੀ, ਅਸੀਂ ਤੇਰੀਆਂ ਚੇਰੀਆਂ ਦਾਸੀਆਂ ਹਾਂ, ਤੂੰ ਅਗਮ ਹੈ, ਅਪਹੁੰਚ ਤੋਂ ਪਰੇ ਹੈ, ਤੂੰ ਗੁਸਾਈ ਹੈ, ਸਾਰੀ ਧਰਤੀ ਨੂੰ ਪਾਲਣ ਵਾਲਾ ਹੈ, ਸਾਰਿਆਂ ਜੀਵਾਂ ਦੀ ਪਾਲਣਾ ਕਰਨ ਵਾਲਾ ਪਤੀ ਪਰਮੇਸ਼ਰ ਆ। ਕਿਆ ਹਮ ਕਰੇ ਤੇਰੇ ਵਸ ਪਈਆ, ਅਸੀਂ ਜੀਵ ਇਸਤਰੀਆਂ ਤੇਰੇ ਵਸ ਵਿੱਚ ਪਈਆਂ, ਤੇਰੇ ਹੁਕਮ ਦੇ ਅਧੀਨ ਆ, ਅਸੀਂ ਜੀਵ ਇਸਤਰੀਆਂ ਦਾਸੀਆਂ ਕੀ ਕਰ ਸਕਦੀਆਂ? ਦਇਆ ਦੀਨ ਕਰੋ ਰਖ ਲੇਵੋ, ਜਨ ਨਾਨਕ ਹਰ ਗੁਰ ਸਰਨ ਸਮਈਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉਸ ਪਰਮਾਤਮਾ ਅੱਗੇ ਸਾਨੂੰ ਬੇਨਤੀ ਕਰਨ ਦੀ ਜਾਚ ਸਿਖਾਉਣ ਲੱਗੇ ਆ ਕਿ ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੇਰੇ ਦਰ ਦੀਆਂ ਦਾਸੀਆਂ ਹਾਂ, ਗੋਲੀਆਂ ਹਾਂ, ਚੇਰੀਆਂ ਹਾਂ, ਤੂੰ ਸਾਡਾ ਗੁਸਾਈ ਆਂ, ਅਗੰਮ ਆਂ, ਪਹੁੰਚ ਤੋਂ ਪਰੇ ਆਂ, ਸਾਡੇ ਵੱਸ ਵਿੱਚ ਕੁਝ ਨਹੀਂ ਅਸੀਂ ਕੁਝ ਕਰ ਸਕੀਏ। ਤੂੰ ਦਇਆ ਦਾ ਸੋਮਾ ਹੈ, ਦਇਆ ਦੀਨ ਕਰੋ ਰੱਖ ਲੇਵੋ। ਸਾਡੇ ਤੇ ਦਇਆ ਕਰੋ, ਮਿਹਰਾਮਤ ਕਰੋ, ਆਪਣੇ ਸ਼ਰਨ ਵਿੱਚ ਸਾਨੂੰ ਰੱਖ ਲੇਵੋ। ਨਾਨਕ ਹਰ ਗੁਰ ਸਰਨ ਸਮਈਆ। ਵੱਡੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕਰਕੇ ਗੁਰੂ ਰਾਮਦਾਸ ਜੀ ਕਹਿਣ ਲੱਗੇ ਕਿ ਹੇ ਗੁਰੂ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਸਾਨੂੰ ਆਪਣੀ ਸ਼ਰਨ ਵਿੱਚ ਸਮਾ ਲਓ, ਅਸੀਂ ਤੁਹਾਡੇ ਚਰਨਾਂ ਨਾਲ ਜੁੜੇ ਰਹੀਏ, ਤੁਹਾਡੇ ਹੀ ਚਰਨਾਂ ਦੇ ਨਾਲ ਲੱਗੇ ਰਹੀਏ ਆਪਣੀ ਸ਼ਰਨ ਵਿੱਚ। ਹੇ ਦੀਨਾ ਬੰਧੂ ਕਿਰਪਾਲੂ ਦਿਆਲੂ ਪਰਮਾਤਮਾ, ਤੂੰ ਗਰੀਬਾਂ ਤੇ, ਅਨਾਥਾਂ ਤੇ, ਕੰਗਾਲਾਂ ਤੇ ਦਇਆ ਕਰਨ ਵਾਲਾ ਹੈ, ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲੈ, ਅਸੀਂ ਤੇਰੀ ਸ਼ਰਨ ਵਿੱਚ ਸਮਾਉਣਾ ਚਾਹੁੰਦੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਫੁਰਮਾਨ ਅੰਦਰ ਇੱਕ ਜੀਵ ਇਸਤਰੀ ਦੇ ਅੰਦਰ ਦੀ ਹਾਲਾਤ ਬਿਆਨ ਕੀਤੀ ਹੈ ਕਿ ਜਦੋਂ ਤੇ ਇਸ ਜੀਵ ਇਸਤਰੀ ਨੂੰ ਗੁਰੂ ਦੇ ਬਚਨ ਚੰਗੇ ਲੱਗਦੇ ਹਨ, ਇਹਦੇ ਮਨ ਦੇ ਅੰਦਰ ਹਿਰਦੇ ਦੇ ਵਿੱਚ ਤੀਰ ਬਣ ਕੇ ਮਨ ਦੇ ਵੱਜਦੇ ਆ, ਉਦੋਂ ਇਹਨੂੰ ਗੁਰੂ ਦੇ ਮਿਲਣ ਦੀ, ਪਰਮਾਤਮਾ ਦੇ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ। ਫਿਰ ਇਸ ਜੀਵ ਇਸਤਰੀ ਦੇ ਮਨ ਦੀ ਬਿਰਥਾ ਇਹ ਆਪ ਹੀ ਜਾਣਦੀ ਹੈ। ਕਿਸੇ ਦੇ ਮਨ ਦੀ ਹਾਲਾਤ ਦੂਜਾ ਕੋਈ ਮਨੁੱਖ ਪੀੜ ਨੂੰ ਨਹੀਂ ਜਾਣ ਸਕਦਾ। ਤੇ ਜੇ ਇਹ ਧਰਮ ਦੇ ਸ਼ਿੰਗਾਰ ਜੀਵ ਇਸਤਰੀ ਪਾ ਕਰਕੇ ਬਾਹਰੀ ਵਿਖਾਵਾ ਕਰੇ ਤੇ ਕਦੇ ਵੀ ਇਹ ਗੁਰੂ ਦੇ ਦਰ ਤੇ, ਪਰਮਾਤਮਾ ਪਤੀ ਦੇ ਦਰ ਤੇ ਪ੍ਰਵਾਨ ਨਹੀਂ ਹੋ ਸਕਦੀ। ਜੇ ਆਪਣੇ ਹਿਰਦੇ ਨੂੰ ਖਿਮਾ ਧੀਰਜ ਕਰੇ, ਨਿਵਣ ਵਾਲੇ ਗੁਣ ਪਰਮਾਤਮਾ ਦੇ ਕੋਲੋਂ ਸਿੱਖੇ, ਪਰਮਾਤਮਾ ਅੱਗੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਬਖਸ਼ਾਵੇ, ਫਿਰ ਇਹ ਜੀਵ ਇਸਤਰੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੁੰਦੀ ਹੈ। ਇਹ ਜੀਵ ਸਾਰੇ ਪਰਮਾਤਮਾ ਦੇ ਵੱਸ ਹਨ, ਇਹਨਾਂ ਦੇ ਹੱਥ ਵਿੱਚ ਕੁਝ ਨਹੀਂ। ਇਹ ਦਿਆਲ ਪ੍ਰਭੂ ਪਰਮਾਤਮਾ, ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਸਾਨੂੰ ਆਪਣੀ ਸ਼ਰਨ ਦੇ ਵਿੱਚ ਸਮਾਉਣਾ ਕਰੋ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਸਤਿਗੁਰੂ ਜੀ ਅੱਗੇ ਤੋਂ ਸੁਮੱਤ ਬਖਸ਼ਣ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਹਮ ਚੇਰੀ ਤੂੰ ਅਗਮ ਗੁਸਾਈ, ਕਿਆ ਹਮ ਕਰੈ ਤੇਰੈ ਵਸ ਪਈਆ। ਦਇਆ ਦੀਨ ਕਰੋ ਰਖ ਲੇਵਹੁ, ਨਾਨਕ ਹਰ ਗੁਰ ਸਰਨ ਸਮਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ। ਸਤਿਨਾਮ।